ਮੈਂ ਤਾਂ ਇਹਨਾਂ ਦੇ ਆਸਰੇ ਤੇ ਹੈਗੀ ਆਈ, ਭਾਵੇਂ ਫਸਲ ਹਾਰੀ ਡੁੱਬ ਗਈ।
ਆਹ ਨਾ ਲਿਖਾਈ
ਰਾਤੀ ਨੀਂਦਰ ਨਹੀਂ ਆਉਂਦੀ, ਮੇਰੀ ਅੱਖਾਂ 'ਚ ਨੀਂਦਰ ਕੋਈ ਨਹੀਂ ਰਹੇਗੀ।
ਹਾਂ।
ਮੈਂ ਮੱਝ ਪਿੱਛੇ, ਮੈਂ ਨਹੀਂ, ਮੇਰੀ ਮੱਝ ਬਚ ਜਾਣੀ ਚਾਹੀਦੀ।
ਗਰੀਬ ਪਰਿਵਾਰ ਦੇ ਲਈ ਹੜ੍ਹ ਕਹਿਰ ਬਣ ਕੇ ਆਏ ਨੇ। ਪਹਿਲਾਂ ਫਸਲ ਡੁੱਬੀ ਅਤੇ ਫਿਰ ਹੜ੍ਹ ਦੌਰਾਨ ਇਸ ਗਰੀਬ ਪਰਿਵਾਰ ਦੀ ਮੱਝ ਦੀ ਵੀ ਮੌਤ ਹੋ ਗਈ, ਜਿਸ ਤੋਂ ਬਾਅਦ ਇਸ ਪਰਿਵਾਰ ਦੀ ਮਹਿਲਾ ਬਜ਼ੁਰਗ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਏ। ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੋਕ ਹੜ੍ਹ ਦੀ ਭਿਆਨਕ ਤਬਾਹੀ ਦਾ ਸਾਹਮਣਾ ਕਰ ਰਹੇ ਨੇ। ਹਾਲਾਂਕਿ ਦੁਨੀਆ ਵਾਸਤੇ ਇਹ ਕੋਈ ਵੱਡੀ ਗੱਲ ਨਹੀਂ ਹੋਣੀ, ਕਿਉਂਕਿ ਬਹੁਤ ਸਾਰੇ ਪਸ਼ੂ ਇਸ ਹੜ੍ਹ ਦੇ ਵਿੱਚ ਮਾਰੇ ਗਏ ਨੇ, ਲੇਕਿਨ ਜਿਹੜੇ ਲੋਕ ਇਹ ਸੰਤਾਪ ਹੰਢਾ ਰਹੇ ਨੇ ਉਹੀ ਜਾਣਦੇ ਨੇ ਕਿ ਉਹਨਾਂ ਦੇ ਦਿਲਾਂ ਉੱਤੇ ਕੀ ਬੀਤ ਰਹੀ ਹੈ। ਕਿਉਂਕਿ ਇੱਕ ਪਾਸੇ ਜੇ ਗੱਲ ਕੀਤੀ ਜਾਵੇ, ਫਸਲਾਂ ਤਬਾਹ ਹੋ ਗਈਆਂ ਨੇ, ਦੁੱਧ ਡੈਅਰੀ ਦੇ ਵਿੱਚ ਪਾ ਕੇ ਜਾਂ ਫਿਰ ਘਰਾਂ ਵਿੱਚ ਵੇਚ ਕੇ ਲੋਕ ਆਪਣੇ ਪਰਿਵਾਰ ਚਲਾਉਣ ਦੀ ਉਮੀਦ ਕਰ ਰਹੇ ਸੀ, ਤਾਂ ਇਹਨਾਂ ਮੱਝਾਂ ਦਾ ਦੁੱਧ ਪੀ ਕੇ ਹੀ ਉਹਨਾਂ ਨੇ ਇਸ ਔਖੇ ਸਮੇਂ ਦੇ ਵਿੱਚ ਗੁਜ਼ਾਰਾ ਕਰਨਾ ਸੀ। ਤਾਂ ਅਜਿਹੇ ਵਿੱਚ ਇੱਕ ਗਰੀਬ ਪਰਿਵਾਰ ਦੀ ਮੱਝ ਦੀ ਮੌਤ ਹੋ ਜਾਂਦੀ ਹੈ। ਜਿਸ ਦਿਨ ਤੋਂ ਪਾਣੀ ਆਇਆ ਸੀ, ਉਸ ਦਿਨ ਤੋਂ ਹੀ ਇਹ ਮੱਝ ਬਿਮਾਰ ਚੱਲ ਰਹੀ ਸੀ। ਪਰਿਵਾਰ ਨੇ ਬਥੇਰਾ ਇਲਾਜ ਕਰਵਾਇਆ, ਲੇਕਿਨ ਆਖਰ ਡਾਕਟਰ ਵੀ ਕੁਝ ਨਾ ਕਰ ਸਕੇ। ਤਾਂ ਤੁਸੀਂ ਦੇਖੋ ਕਿਸ ਪ੍ਰਕਾਰ ਇਹ ਪੀੜਤ ਮਹਿਲਾ ਹੈ ਜਿਹੜੀ ਉਹ ਰੋ ਰੋ ਕੇ ਆਪਣਾ ਹਾਲ ਬਿਆਨ ਕਰ ਰਹੀ ਹੈ। ਇੱਕ ਪਾਸੇ ਇਹ ਪੰਜਾਬ ਦੇ ਲੋਕਾਂ ਦੀ ਉਸ ਭਾਵਨਾ ਨੂੰ ਵੀ ਵੀਡੀਓ ਦਰਸਾਉਂਦੀ ਹੈ ਕਿ ਪੰਜਾਬ ਦੇ ਲੋਕ ਕਿਸ ਪ੍ਰਕਾਰ ਆਪਣੇ ਪਸ਼ੂਆਂ ਦੇ ਨਾਲ, ਆਪਣੇ ਡੰਗਰਾਂ ਦੇ ਨਾਲ ਭਾਵੁਕ ਤੌਰ 'ਤੇ ਜੁੜੇ ਹੁੰਦੇ ਨੇ। ਇੱਕ ਸਾਂਝ ਇਹਨਾਂ ਦੇ ਨਾਲ ਹੁੰਦੀ ਹੈ, ਇੱਕ ਪਸ਼ੂ ਨਹੀਂ ਇੱਕ ਪਰਿਵਾਰਕ ਮੈਂਬਰ ਬਣ ਜਾਂਦੇ ਨੇ। ਤਾਂ ਅਜਿਹੇ ਵਿੱਚ ਦੇਖੋ ਕਿ ਤੁਸੀਂ ਕਿਸ ਪ੍ਰਕਾਰ ਗਰੀਬ ਪਰਿਵਾਰ ਦੇ ਉੱਤੇ ਦੋਹਰੀ ਮਾਰ ਪਈ ਹੈ। ਹੜ੍ਹ ਦੇ ਵਿੱਚ ਪਿੰਡ ਡੁੱਬ ਜਾਂਦਾ ਏ, ਫਸਲ ਤਬਾਹ ਹੋ ਜਾਂਦੀ ਹੈ ਅਤੇ ਜਿਸ ਮੱਝ ਦੇ ਸਹਾਰੇ ਇਹ ਪਰਿਵਾਰ ਗੁਜ਼ਾਰਾ ਕਰਦਾ ਸੀ, ਉਸਦਾ ਦੁੱਧ ਵੇਚ ਕੇ ਅਤੇ ਦੁੱਧ ਪੀ ਕੇ ਆਪਣੇ ਪਰਿਵਾਰ ਦਾ ਰਹਿਣ ਸਹਿਣ ਵਧੀਆ ਕਰਨ ਦੀ ਇਹਨਾਂ ਨੂੰ ਉਮੀਦ ਹੁੰਦੀ ਸੀ, ਉਸ ਮੱਝ ਦੀ ਮੌਤ ਤੋਂ ਬਾਅਦ ਇਸ ਪਰਿਵਾਰ ਦੀ ਮਹਿਲਾ ਪਰਮਜੀਤ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਡਾਕਟਰ ਵੀ ਆਉਂਦੇ ਰਹੇ ਨੇ, ਥੋੜਾ ਵੀ ਅਸੀਂ ਚਾਰਾ ਕੋਈ ਛੱਡਾ ਏ।
ਕੀ ਹੋਇਆ ਕੀ ਹੈ ਜੀ? ਕੀ ਹੋਇਆ ਤੁਸੀਂ ਰੋ ਰਹੇ ਹੋ?
ਮੱਝ ਇਹਨੂੰ ਇੱਕ ਫਲ ਅੰਦਰੇ ਮੁੱਕ ਗਏ, ਫਲ ਕਢਾਇਆ ਏ ਤੇ ਪਤਾ ਨਹੀਂ ਹੁਣ ਕੀ ਬਣ ਗਿਆ। ਚੰਗੀ ਭਲੀ ਮੱਝ ਗਈ ਸੀ ਤੇ ਰੱਬ ਜਾਣੇ ਜ਼ਹਿਰ ਬਣ ਗਈ ਕਿ ਕੀ ਬਣਾ, ਇਹਦੇ ਅੰਦਰ ਬਣ ਗਏ।
ਹੂੰ।
ਤੇ ਅੱਜ ਦਸ ਦਿਨ ਹੋ ਗਏ ਮੱਝ ਢਿੱਲੀ ਹੋਈ ਨੂੰ। ਜੇ ਦਿਨ ਪਹਿਲੇ ਦਿਨ ਪਾਣੀ ਆਇਆ, ਪਾਣੀ ਤੇ ਹੀ ਲੈ ਗਿਆ, ਪਾਣੀ ਚ ਬਹਿ ਗਈ। ਪਤਾ ਨਹੀਂ ਉੱਥੋਂ ਇਹਨੂੰ ਕੋਈ ਬਹਾਨਾ ਬਣ ਗਿਆ ਕਿ ਕੀ ਬਣਾ ਹੈ।
ਕੀ ਜ਼ਮੀਨ ਵੀ ਡੁੱਬ ਗਈ, ਮੱਝ ਵੀ ਮਰ ਗਈ, ਉਹਦਾ ਹੀ ਆਸਰਾ ਸੀ।
ਮੱਝ ਮਰ ਗਈ, ਇਹਦੇ ਆਸਰੇ ਅਸੀਂ ਤੇ ਗਈ। ਹਾਂ। ਸਾਡੇ ਤਾਂ ਮੱਝਾਂ ਦਾ ਇਹਦੇ ਤੋਂ ਬਿਨਾਂ ਹਾਲ ਹੀ ਕੋਈ ਨਹੀਂ ਹੈਗਾ ਸੀ, ਕਰਮਾਂ ਵਾਲੀ ਦੇ ਪਿੱਛੇ।
ਕੀ ਨਾਂ ਜੀ ਤੁਹਾਡਾ, ਕਿਹੜਾ ਪਿੰਡ ਹੈ?
ਗੱਟੀ ਰਾਜੋ ਕਿਆ ਨਾ, ਮੇਰਾ ਪਰਮਜੀਤ ਏ।